ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਦੇ ਉੱਪਰ। ਤੇ ਅੱਜ ਦੀ ਇਹ ਵੀਡੀਓ ਬਹੁਤ ਹੀ ਵਧੀਆ ਤੇ ਖਾਸ ਹੋਣ ਜਾ ਰਹੀ ਹੈ। ਤੇ ਅੱਜ ਜੋ ਮੈਂ ਪਿੰਡ ਦੀ ਸੈਰ ਕਰਨ ਜਾ ਰਹੀ ਹਾਂ, ਉਹ ਪਿੰਡ ਹੈ ਮਾਨਸਾ ਜ਼ਿਲ੍ਹੇ ਦਾ ਬਹੁਤ ਹੀ ਮਸ਼ਹੂਰ ਤੇ ਫੇਮਸ ਪਿੰਡ ਮੂਸਾ। ਪਿੰਡ ਨੂੰ ਘੁੰਮ ਕੇ ਦੇਖਦੇ ਹਾਂ ਔਰ ਪਿੰਡ ਦੀ ਸੈਰ ਕਰਦੇ ਹਾਂ।
ਸੋ ਹਾਂਜੀ, ਮੈਂ ਪਹੁੰਚ ਚੁੱਕੀ ਹਾਂ ਵਰਲਡ ਵਾਈਡ ਫੇਮਸ ਪਿੰਡ ਮੂਸਾ ਦੇ ਵਿੱਚ, ਜੋ ਕਿ ਮਾਨਸਾ ਜ਼ਿਲ੍ਹੇ ਦਾ ਮੈਂ ਪਹਿਲਾਂ ਵੀ ਦੱਸਿਆ ਹੈ ਪਿੰਡ ਹੈ ਮੂਸਾ, ਜੋ ਕਿ ਬਹੁਤ ਫੇਮਸ ਹੈ ਸਿੱਧੂ ਮੂਸੇਵਾਲਾ ਜੀ ਦੇ ਕਰਕੇ। ਸੋ ਅੱਜ ਉਹਨਾਂ ਦਾ ਪਿੰਡ ਨੂੰ ਘੁੰਮਾਂਗੇ, ਪਿੰਡ ਦੀਆਂ ਗਲੀਆਂ ਦੇਖਾਂਗੇ, ਪਿੰਡ ਦੇ ਘਰ ਦੇਖਾਂਗੇ, ਪਿੰਡ ਦਾ ਮਾਹੌਲ ਚਾਲ ਦੇਖਾਂਗੇ ਕਿੱਦਾਂ ਦਾ ਹੈ। ਅਤੇ ਸਭ ਤੋਂ ਪਹਿਲਾਂ ਚੱਲਦੇ ਹਾਂ ਉਹਨਾਂ ਦੀ ਸਮਾਧ ਦੇ ਉੱਪਰ, ਜੋ ਕਿ ਮੇਰੇ ਸੱਜੇ ਹੱਥ ਦੇ ਵੱਲ ਆ ਔਰ ਸੌਰੀ ਸੌਰੀ ਖੱਬੇ ਹੱਥ ਦੇ ਵੱਲ ਆ ਔਰ ਸੱਜੇ ਹੱਥ ਪਿੰਡ ਹੈ। ਤੋ ਬਾਬਾ ਜੀ ਨੀਚੇ ਆਉਣ ਲੱਗੇ ਸੀ। ਸੋ ਪਹਿਲਾਂ ਚੱਲਦੇ ਹਾਂ ਸਮਾਧ ਵੱਲ, ਜੋ ਕਿ ਖੱਬੇ ਪਾਸੇ ਹੈ, ਅਤੇ ਪਿੰਡ ਨੂੰ ਬਾਅਦ 'ਚ ਆ ਕੇ ਦੇਖਦੇ ਹਾਂ। ਇੱਥੇ ਛੋਟਾ ਜਿਹਾ ਇੱਕ ਬਾਜ਼ਾਰ ਹੈ, ਕੁਛ ਦੁਕਾਨਾਂ ਨੇ ਖਾਣ ਪੀਣ ਦੀਆਂ, ਕੁਝ ਵੀ ਫੋਟੋ ਵਾਲੀਆਂ, ਅਤੇ ਇਹ ਉਹਨਾਂ ਦੀ ਫੋਟੋ ਲੱਗੀਆਂ ਹੋਈਆਂ ਨੇ। ਅਤੇ ਸਿੱਧਾ ਜਾ ਕੇ ਥੋੜ੍ਹੀ ਜਿਹੀ ਮਤਲਬ ਅੱਧਾ ਕਿਲੋਮੀਟਰ 'ਤੇ ਉਹਨਾਂ ਦੀ ਸਮਾਧ ਬਣੀ ਹੋਈ ਹੈ। ਸਭ ਤੋਂ ਪਹਿਲਾਂ ਉਹਨੂੰ ਦੇਖਦੇ ਹਾਂ। ਇਹ ਸਮਾਧ ਦੇ ਅੰਦਰ ਲੱਗੇ ਹੈ ਪਿਆਰੇ ਪਿਆਰੇ ਜਿਹੇ ਫੁੱਲ, ਜੋ ਕਿ ਖਿੜੇ ਹੋਏ ਨੇ ਧੁੱਪ ਦੇ ਨਾਲ, ਸੋਹਣੇ ਲੱਗ ਰਹੇ ਨੇ। ਅਤੇ ਇਹ ਆ ਉਹਨਾਂ ਦੇ ਸਾਹਮਣੇ ਸਮਾਧ ਬਣੀ ਹੋਈ ਨੇ। ਕਾਫੀ ਲੋਕ ਆਉਂਦੇ ਨੇ, ਫੋਟੋਆਂ ਖਿਚਾਉਂਦੇ ਨੇ ਇੱਥੇ ਆ ਕੇ ਆਪਣੀ ਫੈਮਿਲੀ ਦੇ ਨਾਲ। ਅਤੇ ਇਹ ਉਹਨਾਂ ਦੇ ਫੋਟੋਆਂ ਦੇ ਕੱਪ ਵੀ ਇੱਥੇ ਵੇਚਦੇ ਨੇ। ਕੁਛ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਨੇ, ਉਹਨਾਂ ਨੇ ਦੁਕਾਨਾਂ ਵੀ ਲਾਈਆਂ ਨੇ, ਆਪਣੇ ਛੋਟੇ ਛੋਟੇ ਸਟਾਲ ਲਗਾਏ ਹੋਏ ਨੇ, ਜਿੱਥੇ ਕਿ ਉਹਨਾਂ ਦੀਆਂ ਟੀ ਸ਼ਰਟਸ, ਉਹਨਾਂ ਦਾ ਹੀ ਸਭ ਕੁਛ ਸਮਾਨ ਇੱਥੇ ਮਿਲਦਾ ਹੈ। ਅਤੇ ਹੁਣ ਚੱਲਦੇ ਹਾਂ ਪਿੰਡ ਦੇ ਅੰਦਰ, ਪਿੰਡ ਘੁੰਮਦੇ ਹਾਂ। ਚਲੋ ਚੱਲਦੇ ਹਾਂ ਫਿਰ। ਇਹ ਜੋ ਰਾਹ ਹੈ ਇਹ ਜਾਂਦਾ ਹੈ ਪਿੰਡ ਮੂਸੇ ਨੂੰ, ਅਤੇ ਮੂਸੇ ਪਿੰਡ ਨੂੰ ਜਾਣ ਤੋਂ ਪਹਿਲਾਂ ਆਲੇ ਦੁਆਲੇ ਕਾਫੀ ਘਰ ਨੇ ਅਤੇ ਮੂਸੇਵਾਲੇ ਦੀ ਹਵੇਲੀ ਵੀ ਆਉਂਦੀ ਹੈ ਸਿੱਧੂ ਮੂਸੇਵਾਲੇ ਜੀ ਦੀ। ਅਤੇ ਇਹਨੂੰ ਆਪਾਂ ਪਿੰਡ ਘੁੰਮਣ ਤੋਂ ਬਾਅਦ ਆ ਕੇ ਦੇਖਦੇ ਹਾਂ। ਅਤੇ ਆਪਾਂ ਪਹਿਲਾਂ ਚੱਲਦੇ ਹਾਂ ਪਿੰਡ ਦੀ ਸੈਰ 'ਤੇ, ਪਿੰਡ ਦੀਆਂ ਗਲੀਆਂ ਘੁੰਮਦੇ ਹਾਂ, ਪਿੰਡ ਦਾ ਸਕੂਲ ਦੇਖਦੇ ਹਾਂ ਅਤੇ ਪਿੰਡ 'ਚ ਹੋਰ ਵੀ ਜੋ ਜੋ ਚੀਜ਼ਾਂ ਨੇ, ਹੋਸਪਿਟਲ ਹੈਗਾ ਏ ਤਾਂ ਉਹ ਵੀ ਦੇਖਦੇ ਹਾਂ ਅਗਰ ਹੋਇਆ ਤੇ। ਇੱਥੋਂ ਹੁੰਦੀ ਹੈ ਪਿੰਡ ਦੀ ਸ਼ੁਰੂਆਤ। ਪਿੰਡ ਦੇ ਘਰ, ਕੁਛ ਘਰ ਪਹਿਲਾਂ ਵੀ ਸੀ, ਪਰ ਮੇਨ ਜਿਹੜਾ ਪਿੰਡ ਹੈ, ਖਾਸ ਪਿੰਡ ਹੈ, ਉਹ ਇੱਥੋਂ ਸ਼ੁਰੂ ਹੁੰਦਾ ਹੈ। ਇਹ ਪਿੰਡ ਦਾ ਬੱਸ ਅੱਡਾ ਹੈ ਅਤੇ ਆਪਾਂ ਖੱਬੇ ਪਾਸੇ ਪਹਿਲਾਂ ਫਿਰਨੀ 'ਤੇ ਚੱਲਦੇ ਹਾਂ, ਘੁੰਮਦੇ ਹਾਂ ਪਿੰਡ ਨੂੰ ਆਲੇ ਦੁਆਲੇ। ਪਿੰਡ 'ਚ ਹੋਰ ਵੀ ਫਿਰਨੀ ਹੋ ਸਕਦੀ ਹੈ, ਪਰ ਮੈਂ ਜਿਹੜੀ ਫਿਰਨੀ 'ਤੇ ਘੁੰਮ ਰਹੀ ਹਾਂ, ਉੱਧਰ ਸਰਕਾਰੀ ਸਕੂਲ ਵੀ ਆਉਂਦਾ ਹੈ ਅਤੇ ਆਹ ਰਸਤਾ ਸ਼ਾਇਦ ਕਿਸੇ ਹੋਰ ਪਿੰਡ ਨੂੰ ਜਾਂਦਾ ਹੋਏ। ਅਤੇ ਇੱਧਰ ਮੈਂ ਕਿਸੇ ਨੂੰ ਪੁੱਛਿਆ ਸੀ, ਉਹ ਕਹਿੰਦੇ ਆ ਇੱਧਰ ਸਰਕਾਰੀ ਸਕੂਲ ਹੈ ਅਤੇ ਉਹਨੂੰ ਦੇਖਦੇ ਹਾਂ। ਪਿੰਡ ਦੇ ਘਰ ਤਾਂ ਤੁਸੀਂ ਦੇਖ ਹੀ ਲਏ ਕਿਹੋ ਜਿਹੀਆਂ ਦੁਕਾਨਾਂ ਨੇ, ਛੋਟੀਆਂ ਛੋਟੀਆਂ ਸਹੂਲਤਾਂ ਵਾਲੀਆਂ, ਮੇਨ ਯਾਨੀ ਕਿ ਜੋ ਮੇਨ ਹੋਣੀਆਂ ਚਾਹੀਦੀਆਂ, ਸੌਦੇ ਵਾਲੀਆਂ ਜਾਂ ਟਾਇਰ ਪੈਂਚਰ ਵਾਲੀਆਂ, ਡਾਕਟਰ ਵਾਲੀਆਂ, ਇਹੋ ਜਿਹੀਆਂ ਦੁਕਾਨਾਂ ਹੈਗੀਆਂ ਨੇ। ਥੋੜ੍ਹੇ ਥੋੜ੍ਹੇ ਲੋਕ ਵੀ ਦਿਖ ਰਹੇ ਨੇ, ਪਹਿਲਾਂ ਕੋਈ ਨਹੀਂ ਦਿਖਿਆ ਮੈਨੂੰ। ਅਤੇ ਇਹ ਹੈ ਸਾਹਮਣੇ ਸਰਕਾਰੀ ਸਕੂਲ ਪਿੰਡ ਦਾ, ਜਿੱਥੇ ਬੱਚੇ ਸਕੂਲ ਦੇ, ਉਹ ਸੋਰੀ, ਪਿੰਡ ਦੇ ਬੱਚੇ ਪੜ੍ਹਦੇ ਨੇ ਔਰ ਸ਼ਾਇਦ ਸਿੱਧੂ ਮੂਸੇਵਾਲਾ ਜੀ ਵੀ ਇੱਥੇ ਪੜ੍ਹਦੇ ਰਹੇ ਹੋਣਗੇ ਸਰਕਾਰੀ ਸਕੂਲ ਦੇ ਵਿੱਚ। ਅਤੇ ਇਹ ਸਕੂਲ ਤੋਂ ਬਾਹਰ ਲੱਗੀ ਹੋਈ ਆ ਖਾਣ ਪੀਣ ਦੀ ਰੇਹੜੀ, ਤਾਂ ਕਿ ਬੱਚੇ ਇੱਥੇ ਆਉਣ ਅਤੇ ਆਪਣਾ ਖਰਚਾ ਕਰਨ, ਜੇਬ ਹਲਕੀ ਕਰਨ ਉਹਦੇ ਲਈ। ਅਤੇ ਆ ਪਿੰਡ, ਸੋਰੀ, ਸਕੂਲ ਦੀ ਬਾਹਰਲੀ ਕੰਧ ਹੈ, ਦੀਵਾਰ ਹੈ, ਜਿਹਦੇ ਉੱਪਰ ਕੁਛ ਸਲੋਗਨ ਲਿਖੇ ਹੋਏ ਨੇ ਵਧੀਆ ਵਧੀਆ, ਤਾਂ ਕਿ ਬੱਚੇ ਪੜ੍ਹਨ ਔਰ ਇਹਨਾਂ 'ਤੇ ਅਸਰ ਕਰਨ। ਔਰ ਇੱਧਰ ਮੱਝਾਂ ਬੈਠੀਆਂ ਹੋਈਆਂ ਆਰਾਮ ਨਾਲ ਛਾਵੇਂ ਸੁੱਤੀਆਂ ਪਈਆਂ, ਆਨੰਦ ਮਾਣਦੀਆਂ ਪਈਆਂ ਨੇ, ਕਿਉਂਕਿ ਮੌਸਮ ਵੀ ਵਧੀਆ ਹੈ, ਨਾ ਹੀ ਠੰਡ ਹੈ ਅਤੇ ਨਾ ਹੀ ਜ਼ਿਆਦਾ ਗਰਮੀ ਹੈ, ਠੀਕ ਠਾਕ ਜਿਹਾ ਮੌਸਮ ਹੈ। ਔਰ ਕਿੱਕਰਾਂ ਇੱਥੇ ਜ਼ਿਆਦਾ ਨੇ, ਕਿਉਂਕਿ ਇੱਥੇ ਜਿਹੜੀ ਧਰਤੀ ਹੈ ਖੁਸ਼ਕ ਹੁੰਦੀ ਸੀ, ਪਾਣੀ ਘੱਟ ਹੁੰਦਾ ਸੀ, ਇਸ ਕਰਕੇ। ਅਤੇ ਇੱਥੇ ਪੱਥੀਆਂ ਜਾ ਰਹੀਆਂ ਨੇ, ਪਾਥੀਆਂ ਬੜੀਆਂ ਲਾਈਨ ਵਾਈਜ਼ ਲੱਗੀਆਂ ਹੋਈਆਂ ਨੇ, ਸੀਕੁਐਂਸ ਵਾਈਜ਼। ਔਰ ਛੋਟਾ ਜਿਹਾ ਪੱਪੀ ਡੋਗੀ। ਆਹ ਸ਼ਾਇਦ ਨਵਾਂ ਘਰ ਜਾਂ ਨਵੀਆਂ ਦੁਕਾਨਾਂ ਬਣਾਉਂਦੇ ਪਏ ਨੇ। ਅਤੇ ਆਹ ਵੀ ਰਾਸਤਾ ਕਿਸੇ ਹੋਰ ਪਿੰਡ ਨੂੰ ਜਾਂਦਾ ਹੈ, ਸ਼ਾਇਦ ਬੋਰਡ ਨਹੀਂ ਲੱਗਾ ਹੋਇਆ ਸੀ, ਪਤਾ ਨਹੀਂ ਕਿਹੜੇ ਪਿੰਡ ਨੂੰ ਜਾਂਦਾ ਹੈ। ਅਤੇ ਆਹ ਇੱਕ ਹੋਰ ਦੁਕਾਨ ਹੈ, ਇਹ ਵੀ ਫੋਨਾਂ ਦੀ ਹੈ। ਰੂੜੀਆਂ ਵੀ ਕਾਫੀ ਨੇ ਇਸ ਪਿੰਡ ਦੇ ਵਿੱਚ, ਟਿੱਬੇ ਸੀ ਨਾ ਇਸ ਪਿੰਡ ਵਿੱਚ, ਇਸ ਕਰਕੇ ਜ਼ਿਆਦਾ ਕਿੱਕਰਾਂ ਨੇ। ਆਹ ਦੇਖੋ, ਕਿੱਕਰਾਂ ਜ਼ਿਆਦਾ ਨੇ ਇੱਥੇ। ਦੂਜੇ ਰੁੱਖ ਵੀ ਲੱਗ ਗਏ ਆ। ਅਤੇ ਆਹ ਇੱਕ ਛੋਟਾ ਜਿਹਾ ਸਟੇਡੀਅਮ ਬੱਚਿਆਂ ਦੇ ਖੇਡਣ ਦੇ ਲਈ। ਅਤੇ ਇਸ ਤੋਂ ਬਾਅਦ ਸ਼ਾਇਦ ਆਹ ਇੱਕ ਹੋਰ ਪਿੰਡ ਨੂੰ ਸੜਕ ਜਾਂਦੀ ਹੈ, ਇੱਥੇ ਲਿਖਿਆ ਨਹੀਂ ਹੋਇਆ, ਪਤਾ ਨਹੀਂ ਕੀ ਲਿਖਿਆ। ਅਤੇ ਆਹ ਪਿੰਡ ਦੇ ਬਜ਼ੁਰਗ ਬੈਠੇ ਹੋਏ ਆ, ਕੁਛ ਘਰ ਬਣ ਰਿਹਾ ਵਾ। ਇਸ ਗਲੀ ਦੇ ਵਿੱਚ ਚੱਲਦੇ ਹਾਂ, ਇੱਟਾਂ ਲੱਗੀਆਂ ਹੋਈਆਂ ਇਸ ਗਲੀ ਦੇ ਵਿੱਚ, ਘੁੰਮਦੇ ਹਾਂ, ਘੁੰਮ ਘੁੰਮ ਕੇ ਦੇਖਦੇ ਹਾਂ ਪਿੰਡ ਨੂੰ। ਆਹ ਪੱਠਿਆਂ ਵਾਲੀ ਰੇਹੜੀ ਬਾਹਰ ਹੀ ਖਿਲਾਰੀ ਹੋਈ ਆ, ਭਾਵੇਂ ਕੋਈ ਭਜਾ ਕੇ ਲੈ ਜਾਏ। ਨਹੀਂ, ਧਿਆਨ ਰੱਖਿਆ ਹੋਊਗਾ, ਬਲਦ ਲੱਗਾ ਨਾ ਧਿਆਨ ਰੱਖਣ ਲਈ। ਅਤੇ ਆਹ ਵਾ ਪਿੰਡ ਦੀ ਗਲੀ, ਗਲੀਆਂ ਕਾਫੀ ਚੌੜੀਆਂ ਪਿੰਡ ਦੀਆਂ। ਕਈਆਂ ਦੇ ਘਰ ਕਾਫੀ ਪੁਰਾਣੇ ਨੇ, ਕਈਆਂ ਦੇ ਘਰ ਨਵੇਂ ਬਣਦੇ ਪਏ ਆ।
ਚਲੋ ਦੇਖਦੇ ਹਾਂ ਹੋਰ ਕਿਹੋ ਜਿਹੇ ਕੁਝ ਅਲੱਗ ਇਸ ਪਿੰਡ ਵਿੱਚ ਹੈਗਾ ਏ ਜਾਂ ਨਹੀਂ। ਤੇ ਆਹ ਘਰ ਢਾਹ ਤਾ ਸ਼ਾਇਦ, ਇੱਟਾਂ ਇਕੱਠੀਆਂ ਕੀਤੀਆਂ ਇਹਨਾਂ ਨੇ ਵੀ ਨਵਾਂ ਘਰ ਬਣਾਉਣਾ ਹੋਏਗਾ, ਕੀ ਕਹਿ ਸਕਦੇ ਹਾਂ। ਤੇ ਇੱਧਰ ਚੱਲਦੇ ਹਾਂ। ਆਹ ਸੱਥ ਬਣੀ ਹੋਈ ਆ ਬੈਠਣ ਲਈ, ਕਿੰਨੀ ਵਧੀਆ, ਉੱਪਰ ਛਾਂ ਵੀ ਕੀਤੀ ਹੋਈ ਆ ਟੀਨ ਦੇ ਨਾਲ, ਵਧੀਆ ਬਣਾਈ ਹੋਈ ਆ। ਤੇ ਆਹ ਵੀ ਗਲੀ ਕਾਫੀ ਠੀਕ ਆ, ਚੌੜੀ ਆ, ਭੀੜੀ ਗਲੀ ਨਹੀਂ ਆ। ਗਲੀਆਂ ਕਾਫੀ ਚੌੜੀਆਂ ਨੇ ਪਿੰਡ ਵਿੱਚ ਸਾਰੀਆਂ। ਠੀਕ ਆ, ਠੀਕ ਆ। ਤੇ ਇਸ ਤੋਂ ਅੱਗੇ ਉਹ ਸ਼ਾਇਦ ਕੁਛ ਹੋਰ ਬਣਿਆ ਹੋਇਆ ਹੈ। ਹਾਂ, ਆਹ ਵੀ ਬੈਠਣ ਲਈ ਆ ਸੱਥ ਛੋਟੀ ਜਿਹੀ ਪਿੰਡ ਦੇ ਲਈ। ਹੂੰ ਇੱਧਰ ਚੱਲ ਕੇ ਦੇਖਦੇ ਹਾਂ। ਗ੍ਰਾਮ ਪੰਚਾਇਤ ਲਿਖਿਆ ਸੀ। ਔਰ ਘਰ ਦਾ ਗੇਟ ਕਿੰਨਾ ਸੋਹਣਾ ਹੈ, ਕਿੰਨਾ ਪਿਆਰਾ ਹੈ ਤੇ ਪੁਰਾਣਾ ਹੈ, ਹਜੇ ਤੱਕ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ, ਢਾਇਆ ਨਹੀਂ, ਮਤਲਬ ਬਦਲਿਆ ਨਹੀਂ।
ਇਹ ਹੈ ਪਿੰਡ ਦੀ ਇੱਕ ਹੋਰ ਫਿਰਨੀ ਗਲੀ। ਘਰ ਦੇਖੋ, ਪਿੰਡ ਵੀ ਬਹੁਤ ਵੱਡਾ ਹੈ, ਵੱਡੇ ਵੱਡੇ ਘਰ ਨੇ, ਕੁਝ ਘਰ ਬਹੁਤ ਵੱਡੇ ਆ, ਕੁਝ ਛੋਟੇ ਆ। ਤੇ ਕੁਝ ਸੜਕਾਂ ਜਿਹੜੀਆਂ ਉਹ ਇਦਾਂ ਬਣੀਆਂ, ਕੁਝ ਸੜਕਾਂ ਜਿਹੜੀਆਂ ਗਲੀਆਂ ਉਹਨਾਂ 'ਚ ਇੱਟਾਂ ਲੱਗੀਆਂ ਹੋਈਆਂ ਨੇ ਤੇ ਇਦਾਂ ਦੇ ਘਰ ਨੇ। ਪਿੰਡ ਬਹੁਤ ਵੱਡਾ ਹੈ ਵੈਸੇ। ਆ ਦੇਖੋ, ਬਾਹਰ ਵੀ ਲੋਕ ਘੱਟ ਹੀ ਨੇ, ਸਾਰੇ ਅੰਦਰ ਹੀ ਵੜੇ ਹੋਏ ਆ ਗਰਮੀ ਕਰਕੇ। ਹੁਣ ਥੋੜੀ ਗਰਮੀ ਹੋ ਗਈ ਹੈ ਨਾ, ਠੰਡ ਚਲੇਗੀ। ਤੇ ਆ ਵੀ ਇੱਕ ਗਲੀ ਨਿਕਲਦੀ ਹੈ ਛੋਟੀ ਜਿਹੀ, ਇੱਧਰ ਵੀ ਤੇ ਇੱਧਰ ਵੀ। ਹਾਂ, ਇੱਧਰ ਨੂੰ ਘੁੰਮਦੇ ਆ ਇੱਥੇ ਗਲੀਆਂ ਦੇ ਵਿੱਚ। ਇੱਥੇ ਵਾਲੀਬਾਲ ਵਾਲੀਆਂ ਗਰਾਊਂਡਾਂ ਜ਼ਿਆਦੀਆਂ ਨੇ ਹਨਾ। ਆ ਵੇਖ ਇੱਧਰ ਇੱਕ ਆ ਇੱਥੇ ਬਣਿਆ ਹੋਇਆ, ਉਹ ਵਾਲੀਬਾਲ ਵਾਲਾ ਲੱਗਿਆ ਨੈਟ। ਤੇ ਇਹ ਕੀ ਬਣਿਆ ਹੋਇਆ? ਲਾਇਬ੍ਰੇਰੀ ਹੈ, ਯੂਥ ਲਾਇਬ੍ਰੇਰੀ। ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਇੱਥੇ ਜਗ੍ਹਾ ਜਗ੍ਹਾ। ਇੱਧਰ ਹੈ ਯੂਥ ਲਾਇਬ੍ਰੇਰੀ, ਇਹਨੂੰ ਦੇਖਦੀ ਹਾਂ, ਬੰਦ ਹੀ ਹੋ ਗਈ ਵੈਸੇ। ਜਿਹੜਾ ਟਰਾਲਾ। ਤੇ ਇੱਥੋਂ ਜੇ ਘਰ ਖਤਮ ਹੋ ਜਾਂਦੇ ਪਿੰਡ ਦੇ, ਆ ਛੋਟੀ ਜਿਹੀ ਕੋਈ ਫੈਕਟਰੀ ਬਣੀ ਆ ਤੇ ਬਸ ਇਦਾਂ ਦੀਆਂ ਗਲੀਆਂ ਵਾ, ਹੋਰ ਤਾਂ ਕੁਛ ਨਹੀਂ। ਚਲਾ ਲਾ ਹੀ ਆ ਡਰਾਈਵਰ। ਇਹ ਆ ਸਿੱਧੂ ਮੂਸੇਵਾਲੇ ਦਾ ਪੁਰਾਣਾ ਘਰ ਜਿੱਥੇ ਉਹ ਰਹਿੰਦੇ ਸੀ ਤੇ ਇਹ ਆ ਉਹਨਾਂ ਦੇ ਦਾਦਾ ਜੀ ਨਾਲ ਜਿਨ੍ਹਾਂ ਨਾਲ ਫੋਟੋਆਂ ਨੇ।
ਤੇ ਇਹ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਇੱਕ ਛੱਪੜ ਹੈ ਤੇ ਇੱਥੇ ਬੈਠੇ ਹੋਏ ਨੇ ਉਹਨਾਂ ਦੇ ਦਾਦਾ ਚਾਚਾ ਜੀ ਸਿੱਧੂ ਮੂਸੇਵਾਲਾ ਜੀ ਦੇ।
ਇਹ ਬਣਿਆ ਗੋਬਰ ਗੈਸ, ਜਿਹੜੇ ਪਹਿਲਾਂ ਹੁੰਦੇ ਸੀ, ਹੁਣ ਤਾਂ ਸਿਲੰਡਰ ਆ ਗਏ। ਤੇ ਇਸ ਪਿੰਡ 'ਚ ਵੀ ਹੈਗਾ ਹੈ ਗੋਬਰ ਗੈਸ, ਹੁਣ ਦੇਖਿਆ ਮੈਂ। ਜਿੰਨੇ ਪਿੰਡ ਘੁੰਮੇ ਆ, ਪਹਿਲੇ ਪਿੰਡ 'ਚ ਮੈਂ ਗੋਬਰ ਗੈਸ ਦੇਖਿਆ, ਹੋਣਗੇ ਪਰ ਦੇਖੇ ਨਹੀਂ, ਇਹ 'ਚ ਦੇਖਿਆ। ਤੇ ਆਹ ਦੁਕਾਨਾਂ ਨਹੀਂ, ਹਾਂ ਆਟਾ ਚੱਕੀ ਆ, ਪਤਾ ਨਹੀਂ ਕਿਹੜੀ ਹੈ, ਨਹੀਂ ਉਹ ਮਕੈਨਿਕ ਦੀ ਦੁਕਾਨ ਆ ਹਨਾ, ਗੱਡੀਆਂ ਮੋਟਰਾਂ ਠੀਕ ਕਰਨ ਵਾਲੀ। ਆਹ ਇੱਕ ਹੋਰ ਗੋਬਰ ਗੈਸ।
ਆਹ ਕਿਹੜਾ ਰੋਡ ਆ? ਮਾਨਸਾ ਤਲਵੰਡੀ ਸਾਬੋ ਰੋਡ ਆ। ਤੇ ਆ ਪੈਂਚਰਾਂ ਦੀ ਦੁਕਾਨ, ਨਹੀਂ, ਟਰੈਕਟਰ ਠੀਕ ਕਰਨ ਵਾਲੀ ਦੁਕਾਨ ਸੀ, ਪੈਂਚਰਾਂ ਦੀ ਦੁਕਾਨ। ਇਸ ਤੋਂ ਅੱਗੇ ਆ ਇੱਥੇ ਪੈਂਚਰਾਂ ਦੀ ਦੁਕਾਨ, ਹਾਂ ਆ ਹੈ ਜਿੱਥੋਂ ਪਿੰਡ ਦੇ ਸਾਰੇ ਲੋਕ ਪੈਂਚਰ ਲਵਾਉਂਦੇ ਆ। ਇੱਕ ਹੀ ਦੁਕਾਨ ਆ ਪੈਂਚਰਾਂ ਦੀ ਮੈਂ ਦੇਖੀ। ਤੇ ਆ ਪਿੰਡ ਦਾ ਬੱਸ ਸਟੈਂਡ ਆ ਗਿਆ, ਬੱਸ ਅੱਡਾ ਕਹਿੰਦੇ ਇਹਨੂੰ। ਚਲੋ ਚੱਲੀਏ ਵਾਪਸ। ਨਹੀਂ ਆਏ ਹਵੇਲੀ ਨਹੀਂ, ਛੁੱਟੀ ਹੋਈ ਆ, ਸਕੂਲ ਵਾਲੇ ਆਏ, ਸੌਰੀ, ਕਾਲਜ ਵਾਲੇ ਆਏ। ਹਾਂ, ਇਹ ਘਰ, ਇਹ ਉਹਨਾਂ ਦੀ ਹਵੇਲੀ ਤੇ ਇੱਥੇ ਉਹਨਾਂ ਦੀਆਂ ਗੱਡੀਆਂ ਖੜੀਆਂ ਹੋਈਆਂ ਨੇ, ਉਹ ਦਿਖਾਉਂਦੇ ਹਾਂ। ਸਾਰੀ ਗੱਡੀਆਂ ਨੇ, ਟਰੈਕਟਰ ਵੀ ਆ। ਉਹਨਾਂ ਦਾ ਡੌਗੀ। ਘਰ ਬਣਦਾ ਪਿਆ ਤੇ ਇੱਥੋਂ ਖਤਮ ਹੁੰਦੀ ਆ ਹੱਦ ਮੂਸਾ ਪਿੰਡ ਦੀ। ਨਹੀਂ, ਖਤਮ ਨਹੀਂ ਹੁੰਦੀ, ਇੱਥੋਂ ਵੈਸੇ ਸ਼ੁਰੂ ਹੁੰਦਾ। ਮੈਂ ਖਤਮ ਕਰਨ ਦੇ ਟਾਈਮ, ਮਤਲਬ ਪਿੰਡ ਦੀ ਕੀ ਕਹਿੰਦੇ ਹੁੰਦੇ, ਗੇੜਾ ਕੱਢਣ ਤੋਂ ਬਾਅਦ ਵੀਡੀਓ ਬਣਾ ਰਹੀ ਹਾਂ ਇੱਥੋਂ। ਪਹਿਲਾਂ ਮੈਂ ਪਿੰਡ ਘੁੰਮਿਆ ਇਸ ਲਈ ਕਿਉਂਕਿ ਪਹਿਲਾਂ ਖੁਦ ਥੋੜਾ ਜਿਹਾ ਦੇਖਣਾ ਵੀ ਚਾਹੀਦਾ। ਤੇ ਹੁਣ ਇਹ ਸੜਕ ਜਾਂਦਾ ਸੱਜੇ ਪਾਸੇ ਤੋਂ ਤਲਵੰਡੀ ਸਾਬੋ ਨੂੰ ਔਰ ਖੱਬੇ ਪਾਸੇ ਨੂੰ ਮਾਨਸਾ ਨੂੰ। ਤੇ ਹੁਣ ਮੇਰੀ ਤਿਆਰੀ ਹੈ ਮਾਨਸੇ ਵੱਲ ਦੀ ਤੇ ਮਾਨਸੇ ਨੂੰ ਚੱਲਦੇ ਹਾਂ। ਉਧਰ ਸਾਹਮਣੇ ਆ ਉਹਨਾਂ ਦੀ ਸਮਾਧ ਬਣੀ ਹੋਈ ਆ, ਯਾਦਗਾਰ ਕਹਿ ਸਕਦੇ ਹਾਂ ਜਿਹਨੂੰ। ਤੇ ਆ ਕੁਝ ਦੁਕਾਨਾਂ ਇੱਥੇ, ਗੋਲਗੱਪੇ ਗੋਲਗੱਪੇ।
ਤੇ ਇਹ ਹੈ ਸ਼ਹਿਰ ਮਾਨਸਾ ਦਾ ਹਾਈਵੇ। ਸ਼ਹਿਰ ਦੇ ਅੰਦਰ ਤਾਂ ਨਹੀਂ ਜਾਣਾ ਕਿਉਂਕਿ ਬਹੁਤ ਲੇਟ ਹੋ ਚੁੱਕਿਆ ਹੈ, ਬਾਹਰੋਂ ਬਾਹਰ ਹੀ ਸਿੱਧਾ ਚਲੇ ਜਾਣਾ ਹੈ।
ਸੋ ਆ ਸੀ ਅੱਜ ਦੀ ਮੇਰੀ ਵੀਡੀਓ ਪਿੰਡ ਮੂਸਾ, ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਇੱਕ ਹੋਰ vlog ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।